ਸਾਡੀ ਬਾਤ ਨਹੀਂ ਪੁੱਛਦਾ, ਕੋਈ ਪੈਸਾ ਮੰਗ ਲੈ, ਕੋਈ ਮੇਰਾ ਸਹਾਰਾ ਨਹੀਂ। ਮੇਰੀ ਧੀ ਸਹਾਰਾ ਬਸ। ਫੋਨ ਕੰਨ ਨਾਲ ਉਹਨੇ ਲਾ ਕੇ ਘਰ ਵਾਲੇ ਨੂੰ ਕਹਿੰਦੀ ਸੀ ਵੀ ਕਿੱਥੇ ਆ? ਉਹ ਆਂਦੇ ਆ ਮੈਂ ਫਲਾਨੇ ਜਗ੍ਹਾ, ਮੈਂ ਢਿਮਕੜੀ ਜਗ੍ਹਾ। ਕੁੜੀ ਦੀ ਸਫਾਈ ਕਰਦੀ ਗਈ। ਉਹ ਬਸ ਫੋਨ ਨੇ ਮੇਰੀ ਧੀ ਦੀ ਵੱਢ ਟੁੱਕ ਕਰ ਦਿੱਤੀ ਅੰਦਰੋਂ। ਮੁੰਡਾ ਬਾਹਰ ਆਂਦਾ, ਮੈਂ ਡਾਡਾ ਸੁਣਦਾ, ਮੈਂ ਵੀ ਰੋਣਾ। ਲੱਤਾਂ ਬੰਨੀਆਂ ਮੇਰੀ ਧੀ ਦੀਆਂ ਉਹਨੇ ਰੱਸੀ ਨਾਲ, ਸਫਾਈ ਕੀਤੀ ਹੈ ਤਾਂ ਵੀ ਨਹੀਂ ਉਹਨੇ ਚੱਜ ਨਾਲ ਕੀਤੀ। ਵੱਢ ਟੁੱਕ ਕਰਕੇ ਮੇਰੀ ਧੀ ਨੂੰ ਘਰ ਖਲਾ ਦਿੱਤਾ।
ਸਿਆਣੇ ਕਹਿੰਦੇ ਨੇ, ਨੀਮ ਹਕੀਮ ਖਤਰਾ ਏ ਜਾਨ, ਇਹ ਸੱਚ ਹੈ। ਅੱਜ ਵੀ ਕਈ ਲੋਕ ਇਹਨਾਂ ਦੇ ਚੱਕਰਾਂ 'ਚ ਫਸ ਜਾਂਦੇ ਨੇ, ਫਿਰ ਉਹਨਾਂ ਨੂੰ ਸਾਰੀ ਉਮਰ ਦਾ ਰੋਣਾ ਪੈ ਜਾਂਦਾ ਹੈ। ਕੁਝ ਇਹੋ ਜਿਹਾ ਹੀ ਹੋਇਆ ਇਸ ਲੜਕੀ ਦੇ ਨਾਲ। ਜਿੱਥੇ ਡਾਕਟਰਾਂ ਨੂੰ ਰੱਬ ਦਾ ਦੂਸਰਾ ਰੂਪ ਮੰਨਿਆ ਜਾਂਦਾ ਹੈ, ਉੱਥੇ ਹੀ ਕਈ ਇਸ ਤਰ੍ਹਾਂ ਦੇ ਕੋਲ ਇਸ ਪੇਸ਼ੇ ਨੂੰ ਬਦਨਾਮ ਕਰਦੇ ਨੇ ਅਤੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਖੇਡੇ ਜਾਂਦੇ ਨੇ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਨਾਲ ਇਹ ਭਾਣਾ ਨਾ ਵਰਤਿਆ ਜਾਵੇ, ਕੋਈ ਹੋਰ ਇਹਨਾਂ ਦੇ ਜਾਲ 'ਚ ਨਾ ਫਸ ਸਕੇ, ਤੁਹਾਡੇ ਹੀ ਆਪਣਾ ਕੋਈ ਇਹਨਾਂ ਦੇ ਚੱਕਰਾਂ 'ਚ ਪੈ ਕੇ ਆਪਣਾ ਨੁਕਸਾਨ ਕਰਵਾ ਲਵੇ। ਇਹ ਖਬਰ ਤੁਹਾਡੇ ਤੇ ਤੁਹਾਡੇ ਆਪਣਿਆਂ ਲਈ ਬਹੁਤ ਜ਼ਰੂਰੀ ਹੈ। ਦੱਸ ਦਈਏ ਕਿ ਇੱਕ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪੂਜਾ ਨਾਮ ਦੀ ਲੜਕੀ ਜਦੋਂ ਪ੍ਰੈਗਨੈਂਟ ਸੀ ਤਾਂ ਉਹ ਇਲਾਜ ਲਈ ਕਿਸੇ ਦੇ ਕਹਿਣ ਤੇ ਇੱਕ ਫਰਜ਼ੀ ਨਰਸ ਕੋਲ ਚਲ ਜਾਂਦੀ ਹੈ, ਜਿੱਥੇ ਉਸ ਦਾ ਆਪਰੇਸ਼ਨ ਇੱਕ ਗਲਤ ਤਰੀਕੇ ਦੇ ਨਾਲ ਕਰ ਦਿੱਤਾ ਜਾਂਦਾ ਹੈ ਅਤੇ ਇਸ ਲੜਕੀ ਦੀ ਬੱਚੇਦਾਨੀ ਅਤੇ ਫੂਡ ਪਾਈਪ ਤੇ ਕੱਟ ਲਗਾ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਭਾਜੜਾਂ ਪੈ ਜਾਂਦੀਆਂ ਹਨ ਅਤੇ ਵੱਖ-ਵੱਖ ਥਾਵਾਂ ਤੇ ਜਾ ਕੇ ਹੁਣ ਇਲਾਜ ਕਰਵਾਉਣਾ ਪੈ ਰਿਹਾ ਹੈ। ਉੱਥੇ ਹੀ ਲੜਕੀ ਦੀ ਮਾਂ ਨੇ ਦੱਸਿਆ ਹੈ ਕਿ ਉਹ ਫੋਨ ਤੇ ਗੱਲ ਕਰਦੀ ਰਹੀ ਅਤੇ ਆਪਰੇਸ਼ਨ ਕਰਦੀ ਰਹੀ, ਜਿਸ ਨਾਲ ਇਹ ਭਾਣਾ ਹੋ ਗਿਆ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਡਾਕਟਰਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਹਨਾਂ ਦੇ ਕਲੀਨਿਕ ਬੰਦ ਹੋਣੇ ਚਾਹੀਦੇ ਹਨ ਤਾਂ ਜੋ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਨਾ ਹੋ ਸਕੇ।
ਕੀ ਗੱਲ ਹੋਈ ਹੈ ਜੀ?
ਸਰ, ਨਾਮ ਮੇਰਾ ਰਾਮ ਸਿਮਰਨ, ਮੋਹਕਮਪੁਰੇ ਬਿੱਲੇ ਵਾਲੇ ਚੌਂਕ 'ਚ ਰਹਿਣਾ ਮੈਂ।
ਹਾਂਜੀ।
ਤੇ ਸਰ, ਮਤਲਬ ਇਹਨਾਂ ਦਾ ਨਾ ਥੋੜ੍ਹੇ ਟਾਈਮ ਸੀ, ਪ੍ਰੈਗਨੈਂਸੀ ਸੀ ਤੇ ਬਲੀਡਿੰਗ ਹੁੰਦੀ ਸੀ।
ਤੁਸੀਂ ਕੌਣ ਲੱਗਦੇ ਜੀ ਭਾਜੀ ਇਹਨਾਂ ਦੇ?
ਮੈਂ ਇਹਨਾਂ ਦਾ ਹਸਬੈਂਡ ਆ।
ਅੱਛਾ ਜੀ।
ਤੇ ਥੋੜ੍ਹੀ ਥੋੜ੍ਹੀ ਬਲੀਡਿੰਗ ਹੁੰਦੀ ਸੀ ਤੇ ਅਸੀਂ ਨਾ ਮਤਲਬ ਅਬੋਰਸ਼ਨ ਕਰਾਇਆ ਇਹਨਾਂ ਦਾ, ਤੇ ਉਹ ਨਰਸ ਨੇ ਨਾ ਮਤਲਬ ਜਿਵੇਂ ਬੱਚੇਦਾਨੀ 'ਚ ਵੀ ਕੱਟ ਲਾਤਾ ਆ ਤੇ ਫੂਡ ਵਾਲੀ ਨਾਲੀ ਨੂੰ ਵੀ ਕੱਟ ਲਾਤਾ ਆ, ਤੇ ਮਤਲਬ 2 ਕੁ ਦਿਨ ਸਹੀ ਰਹੇ ਆ ਤੇ ਕੁਛ ਪਚਦਾ ਨਹੀਂ ਸੀ, ਖਾਂਦੇ ਪੀਂਦੇ ਸੀ, ਕੁਛ ਨਹੀਂ ਸੀ ਪਚਦਾ। ਫਿਰ ਅਸੀਂ ਲੈ ਕੇ ਗਏ ਇਹਨਾਂ ਨੂੰ ਬੇਬੇ ਨਾਲ ਉੱਥੇ ਸਿਵਲ ਦੇ ਵਿੱਚ। ਸਿਵਲ ਵਾਲਿਆਂ ਨੇ ਮਤਲਬ ਟਰੀਟਮੈਂਟ ਕੀਤਾ, ਆਪਣੀ ਅਲਟਰਾਸਾਊਂਡ ਕੀਤੀ, ਉਹਨਾਂ ਨੇ ਸਾਨੂੰ ਗੁਰੂ ਨਾਨਕ ਭੇਜਿਆ। ਜਦੋਂ ਗੁਰੂ ਨਾਨਕ ਦਾ ਕੇਸ ਨਹੀਂ ਸੀ ਤੇ ਉਹ ਹੱਥ ਨਹੀਂ ਸੀ ਪਾਉਂਦੇ। ਫਿਰ ਅਸੀਂ ਬਟਾਲੇ ਲੈ ਕੇ ਗਏ ਸਿਵਲ, ਉਹਨਾਂ ਨੇ ਟਰੀਟਮੈਂਟ ਕੀਤਾ, ਮਤਲਬ ਜਿਹੜੇ ਡਾਕਟਰ ਹੈਗੇ ਸੀ ਉੱਥੋਂ ਮੇਨ, ਉਹਨਾਂ ਨੇ ਟਰੀਟਮੈਂਟ ਕੀਤਾ, ਚੈੱਕ ਕੀਤਾ ਇਹਨਾਂ ਨੂੰ। ਫਿਰ ਉਹਨਾਂ ਨੇ ਸਾਨੂੰ ਬੇਬੇ ਨਾਨਕੀ ਭੇਜਿਆ। ਬੇਬੇ ਨਾਨਕੀ ਬਹੁਤ ਵਧੀਆ ਟਰੀਟਮੈਂਟ ਹੋਇਆ, ਵਧੀਆ। ਇਹਨਾਂ ਦਾ ਪਤਾ ਸਾਨੂੰ ਬੇਬੇ ਨਾਨਕੀ ਆ ਕੇ ਲੱਗਾ ਕਿ ਮਤਲਬ ਇਹਨਾਂ ਦੇ ਕੱਟ ਲੱਗਾ ਆ।
ਜਿਹਦੇ ਕੋਲ ਤੁਸੀਂ ਪਹਿਲੇ ਟ੍ਰੀਟਮੈਂਟ ਕਰਾਇਆ ਵਿਜੇ ਨਗਰ, ਉਸ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਸਰ, ਉਹਨਾਂ ਨੂੰ ਪਹਿਲਾਂ ਫੋਨ ਕੀਤਾ ਅਸੀਂ ਤੇ ਫੋਨ ਚੱਕਿਆ ਉਹਨਾਂ ਨੇ, ਚੁੱਕ ਕੇ ਫੋਨ ਤੇ ਮਤਲਬ ਮੰਮਾ ਨੇ ਗੱਲ ਕੀਤੀ। ਮੰਮਾ ਨੇ ਕਿਹਾ ਕਿ ਮਤਲਬ ਤੁਸੀਂ ਐਵੇਂ ਸਾਡੀ ਬੇਟੀ ਦਾ ਅਬੋਰਸ਼ਨ ਕੀਤਾ ਸੀ, ਪੂਜਾ ਨਾਮ ਆ ਉਹਨਾਂ ਦਾ। ਤੇ ਉਹਨਾਂ ਨੇ ਬੰਦ ਕਰਤਾ ਫੋਨ ਗਾੜੀਓਂ, ਸਾਡਾ ਫੋਨ ਹੀ ਕੱਟਤਾ।
ਤੁਹਾਨੂੰ
ਮੇਰਾ ਨਰਸ ਨੇ ਨਾ ਅਬੋਰਸ਼ਨ ਕੀਤਾ ਵਾ ਤੇ ਉਹਨੇ ਨਾ ਬੱਚੇ ਨਾਲ ਕੱਟ ਲਾਤਾ ਹੈ ਵਾ ਫੂਡ ਵਾਲੀ ਨਾੜੀ 'ਚ ਫੂਡ ਵਾਲੀ ਨਾੜੀ 'ਚ ਕੱਟ ਲਾਤਾ ਹੈ, ਬੱਚੇਦਾਨੀ 'ਚ ਛੇਕ ਕਰਤਾ ਹੈ।
ਬੋਲ ਕੇ ਥੋੜਾ। ਤੁਹਾਨੂੰ ਇਹ ਗੱਲ ਕਿਹਨੇ ਕਹੀ ਵੀ ਤੁਹਾਡੇ ਫੂਡ ਵਾਲੀ ਨਾਲੀ 'ਚ ਕੱਟ ਲੱਗ ਗਿਆ?
ਮੇਰੀ ਅਲਟਰਾਸਾਊਂਡ 'ਚ ਆਇਆ ਹੈ।
ਕਿਹੜੀ ਨਰਸ ਸੀ, ਕਿੱਥੇ ਰਹਿੰਦੀ ਸੀ, ਕੀ ਗੱਲ ਹੋਈ ਸਾਰਾ ਦੱਸੋ ਜੀ।
ਇਹ ਬਟਾਲਾ ਰੋਡ ਵੱਲ ਹੈਗੀ ਆ।
ਹਾਂਜੀ।
ਉੱਧਰ ਘਰ 'ਚ ਹੀ ਕਰਦੀ ਆ ਟਰੀਟਮੈਂਟ।
ਕੀ ਨਾਮ ਕੀ ਹੈ, ਕਲੀਨਿਕ ਹੈ, ਕੀ ਹੈ, ਸਾਰਾ ਦੱਸੋ ਜੀ।
ਕਲੀਨਿੰਗ ਹੈਗਾ ਵਾ, ਪਤਾ ਨਹੀਂ ਕਿੱਥੇ ਆ, ਪਰ ਉਹਨਾਂ ਘਰ 'ਚ ਖੋਲ੍ਹਿਆ ਹੈ ਇੱਕ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਕੀ, ਸਰਪੰਚ ਨਹੀਂ ਕਹਿੰਦੇ ਉਹਨਾਂ ਨੂੰ।
ਅੱਛਾ ਜੀ, ਕਿੱਥੇ ਕਰਕੇ ਰਹਿੰਦੀ ਵਿਜੇ ਨਗਰ 'ਚ?
ਵਿਜੇ ਨਗਰ ਫੋਰ ਲੁੱਕ ਲਿਖਿਆ ਉਹਨਾਂ ਦੇ ਬੈਕ ਸਾਈਡ ਹੀ ਆ, ਦੁਕਾਨ ਹੀ ਅੱਗੇ।
ਇਹ ਕਦੋਂ ਦਾ ਵਾਕਿਆ ਹੈ ਤੇ ਕੀ ਜਦੋਂ ਹੋਇਆ ਜੀ?
ਹੋ ਗਏ ਥੋੜ੍ਹੇ ਦਿਨ ਹੋਏ ਆ।
ਕਿੰਨੀ ਤਰੀਕ ਦਾ ਹੈਗਾ ਵਾਕਿਆ ਜਿਹੜਾ ਤੁਹਾਨੂੰ ਕੱਟ ਲੱਗਿਆ ਹੈਗਾ, ਤੁਸੀਂ ਅਬੋਰਸ਼ਨ ਕਰਾਉਣ ਗਏ?
18 ਤਰੀਕ।
18 ਦਾ।
ਤੇ
ਇਸ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਬਾਰੇ?
ਹਾਂਜੀ, ਅੱਜ ਕੀਤੀ।
ਹੁਣ ਕੀ ਕਾਰਵਾਈ ਦੀ ਮੰਗ ਚਾਹੁੰਦੇ ਤੁਸੀਂ?
ਕਾਰਵਾਈ ਹੈ ਕਿ ਮੈਨੂੰ ਇਨਸਾਫ ਮਿਲੇ ਮੇਰਾ ਬਸ।
ਇਹ ਪੂਜਾ ਮੋਹਕਮਪੁਰ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਦਾ ਕੋਈ ਡਿਲੀਵਰੀ ਦਾ ਸੀਗਾ, ਬੇਬੀ ਹੋਣ ਵਾਲਾ ਸੀ। ਇਹਨਾਂ ਨੇ ਕੋਈ ਇੱਥੇ ਨਰਸ ਦੱਸਦੇ ਆ, ਉਹਨਾਂ ਦਾ ਮੇਰੇ ਕੋਲ ਨਾਂ ਨਹੀਂ, ਇਹਨਾਂ ਨੂੰ ਵੀ ਨਹੀਂ ਪਤਾ ਨਾਂ ਦਾ। ਇਹਨਾਂ ਨੇ ਕੰਪਲੇਂਟ ਆਈ ਆ, ਉਹਦੇ 'ਤੇ ਆਪਾਂ ਵੈਰੀਫਾਈ ਕਰਾਂਗੇ ਵੀ ਕਿਹਦਾ ਕੀ ਕਸੂਰ ਆ ਜਾਂ ਉਹਦੇ ਕੋਲ ਅਧਿਕਾਰ ਹੈਗਾ ਕੋਈ ਮਤਲਬ ਡਿਲੀਵਰੀ ਕਰਨਾ ਜਾਂ ਕਿਵੇਂ ਆ। ਉਹਨੂੰ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।